ਅੱਜ ਆਪਾਂ ਪਹੁੰਚੇ ਜੀ ਆਪਣੇ ਵੀਰ ਵਰੁਣ ਦੇ ਘਰ ਤੇ ਇਹਨਾਂ ਦੇ ਘਰ ਤੋਂ ਆਇਆ ਸੀ ਸੱਦਾ। ਸੱਦਾ ਜਦੋਂ ਆਇਆ ਤਾਂ ਪਹੁੰਚੇ ਤੇ ਬਹੁਤ ਰੌਣਕ ਲੱਗੀ ਹੋਈ ਸੀਗੀ, ਸਾਡੀਆਂ ਬੀਬੀਆਂ, ਭੈਣਾਂ, ਵੀਰ ਪਹੁੰਚੇ ਹੋਏ ਸੀ ਤੇ ਚੱਲਦਾ ਪਿਆ ਸੀ ਜੀ ਪ੍ਰਸ਼ਾਦੇ ਦਾ ਪ੍ਰੋਗਰਾਮ। ਤੇ ਬਾਈ ਉਹਨਾਂ ਨੂੰ ਪੁੱਛਿਆ ਇਹ ਕਿਸ ਸੰਦਰਭ ਦੇ ਵਿੱਚ ਆ, ਤੇ ਬਾਈ ਨੇ ਸਾਨੂੰ ਦੱਸਿਆ ਕਿ ਹਿੰਦੂ ਬ੍ਰਾਹਮਣ ਪਰਿਵਾਰ ਜਿਹੜੇ ਹੁੰਦੇ ਆ, ਉਹਨਾਂ ਵਿੱਚ ਇੱਕ ਇਕਾਦਸ਼ੀ ਦਾ ਵਰਤ ਹੁੰਦਾ ਜੀ। ਹਰ ਮਹੀਨੇ ਜਿਹੜੀ ਇਕਾਦਸ਼ੀ ਆ ਨਾ, ਇਹ ਦੋ ਵਾਰ ਆਉਂਦੀ ਆ ਇੱਕ ਮਹੀਨੇ 'ਚ। ਤੇ ਛੱਬੀ ਵਰਤ ਸਾਡੀ ਭਾਬੀ ਨੇ ਰੱਖੇ ਆ ਤੇ ਅੱਜ ਸਤਾਈਵੀਂ ਇਕਾਦਸ਼ੀ ਆ ਜੀ। ਤੇ ਸਤਾਈਵੀਂ ਇਕਾਦਸ਼ੀ ਇਹ ਵਰਤ ਪੂਜੇ ਜਾਂਦੇ ਆ ਤੇ ਅੱਜ ਸਾਡੀ ਭਾਬੀ ਜੀ ਨੇ ਉਹ ਵਰਤ ਪੂਜਣੇ ਸੀ ਤੇ ਉਹਦੇ ਵਿੱਚ ਪੂਜੇ ਕਿੱਦਾਂ ਜਾਂਦੇ ਨੇ ਉਹ ਦੱਸਣ ਲੱਗੇ ਆ। ਜਿਹੜੇ ਵਰਤ ਪੂਜਣੇ ਆ ਉਹਦੇ ਵਿੱਚ ਸਾਰਾ ਬਿਸਤਰਾ, ਗਹਿਣੇ ਬਣਾ ਕੇ, ਮੰਜਾ, ਉਹ ਸਾਰਾ ਕੁਝ ਕਿਸੇ ਬ੍ਰਾਹਮਣ ਨੂੰ, ਪਰਿਵਾਰ ਨੂੰ ਦੇਣਾ ਹੁੰਦਾ ਆ। ਉਹ ਕੱਲ੍ਹ ਕਰ ਚੁੱਕੇ ਆ ਜੀ। ਤੇ ਅੱਜ ਇਹਨਾਂ ਨੇ ਪ੍ਰਸ਼ਾਦੇ ਦਾ ਰੱਖਿਆ ਪ੍ਰੋਗਰਾਮ। ਛੱਬੀ ਬ੍ਰਾਹਮਣ ਸੁਹਾਗਣ ਭੈਣਾਂ ਨੂੰ ਪਹਿਲਾਂ ਪ੍ਰਸ਼ਾਦਾ ਛਕਾਇਆ ਜਾਂਦਾ। ਸੋ ਆਹ ਸਾਡੀਆਂ ਸਾਰੀਆਂ ਭੈਣਾਂ ਤੇ ਆਹ ਸਾਡੀ ਭੂਆ, ਠੀਕ ਹੈ ਜੀ, ਇਹ ਠੀਕ ਕਹਿੰਦੀ ਮੇਰੀ ਵੀਡੀਓ ਜ਼ਰੂਰ ਬਣਾਇਆ ਕਰ। ਤੇ ਪ੍ਰਸ਼ਾਦਾ ਛਕਾਇਆ ਜਾਣਾ ਆ, ਇਹਨਾਂ ਨੂੰ ਹੋਰ ਭੇਟਾਵਾਂ ਦਿੱਤੀਆਂ ਜਾਣੀਆਂ ਆ, ਮਾਇਆ ਦੀ ਭੇਟ ਦਿੱਤੀ ਜਾਣੀ ਜਾਣੀ, ਇਹਨੂੰ ਪੂਜਿਆ ਜਾਂਦਾ ਕੰਜਕਾਂ ਨੂੰ, ਸੁਹਾਗਣਾਂ ਨੂੰ। ਤੇ ਇਹਨਾਂ ਦੇ ਮੂਹਰੇ ਥਾਲਾਂ ਦੇ ਵਿੱਚ ਜੀ ਖੀਰ ਪਈ ਆ, ਮਟਰ ਪਨੀਰ ਪਿਆ ਆ, ਛੋਲਿਆਂ ਦੀ ਸਬਜ਼ੀ, ਨਾਲ ਦਹੀਂ, ਨਾਲ ਪੂਰੀਆਂ, ਠੀਕ ਹੈ ਜੀ, ਨਾਲ ਮਿੱਠੇ 'ਚ ਖੀਰ ਆ ਤੇ ਸਲਾਦ। ਇਹ ਸੇਵਾ 'ਚ ਇਹਨਾਂ ਨੂੰ ਪਹਿਲਾਂ ਛਕਾਇਆ ਜਾਣਾ ਆ। ਤੇ ਬਹੁਤ ਰੌਣਕਾਂ ਲੱਗੀਆਂ ਵੀਰ ਦੇ ਘਰ ਤੇ ਬਹੁਤ ਬਹੁਤ ਵਧਾਈ ਆ ਸਾਡੀ ਭਾਬੀ ਜੀ ਨੂੰ ਜਿਨ੍ਹਾਂ ਨੇ ਵਰਤ ਰੱਖੇ ਆ। ਤੇ ਆਹ ਤੁਹਾਨੂੰ ਦੱਸ ਦਈਏ ਜਿਹੜੀ ਆਹ ਚੀਜ਼ ਆ ਜੀ, ਜਿੰਨੀਆਂ ਭੈਣਾਂ ਸਾਡੀਆਂ ਛੱਬੀ ਜਿਹੜੀਆਂ ਬੈਠੀਆਂ ਸੁਹਾਗਣਾਂ, ਉਹਨਾਂ ਨੇ ਆਪ ਪ੍ਰਸ਼ਾਦਾ ਛਕਣ ਤੋਂ ਪਹਿਲਾਂ ਕੱਢਣਾ ਜੀ ਗਊ ਦੇ ਹਿੱਸੇ ਦਾ, ਇਹਨੂੰ ਕਹਿੰਦੇ ਗਊ ਗਰਾਸ। ਤੇ ਉਹ ਛੱਬੀ ਭੈਣਾਂ ਜਿਹੜਾ ਜੀ ਇੱਕ ਇੱਕ ਬੁਰਕੀ ਕੱਢਣੀ ਆ, ਇਹ ਗਊ ਮਾਤਾ ਨੂੰ ਛਕਾਇਆ ਜਾਣਾ ਆ। ਤੇ ਲਓ ਜੀ, ਇਹ ਗਊ ਗਰਾਸ ਕੱਢਤਾ ਤੇ ਉਸ ਤੋਂ ਬਾਅਦ ਸਾਡੀਆਂ ਭੈਣਾਂ ਨੇ ਛਕਣਾ ਸ਼ੁਰੂ ਕੀਤਾ। ਇਹ ਹੈ ਜੀ ਵਰੁਣ ਵੀਰ ਸਾਡਾ, ਇਹ ਬਹੁਤ ਬਿਜ਼ੀ ਅੱਜ ਤੇ ਇਹਦੇ ਲਈ ਸਾਡੀ ਭਾਬੀ ਨੇ ਰੱਖੇ ਵਰਤ। ਤੇ ਸਭ ਤੋਂ ਵਧੀਆ ਕੀ ਲੱਗਾ, ਇਹ ਬ੍ਰਾਹਮਣ ਪਰਿਵਾਰ ਦੇ ਸਾਰੇ ਪ੍ਰੋਗਰਾਮ ਦੇ ਵਿੱਚ ਸਾਡੇ ਪਿੰਡ ਚੋਂ ਹਰ ਇੱਕ ਪਰਿਵਾਰ ਚੋਂ ਜਿਨ੍ਹਾਂ ਨੂੰ ਸੱਦੇ ਗਏ ਸੀ ਉਹ ਸਾਰੇ ਹੀ ਪਹੁੰਚੇ ਸੀ। ਬਹੁਤ ਜ਼ਿਆਦਾ ਭਾਈਚਾਰਕ ਸਾਂਝ ਆ ਜੀ ਸਾਡੇ ਪਿੰਡ 'ਚ। ਸੋ ਜੇ ਮੈਂ ਚਲੋ ਸਿੰਘ ਲਈ ਕਾਸਟ ਕੋਈ ਨਹੀਂ ਹੁੰਦੀ, ਪਰ ਫੇਰ ਵੀ ਤੁਹਾਨੂੰ ਦੱਸ ਦੇਵਾਂ, ਕੋਈ ਇੱਦਾਂ ਦਾ ਪਰਿਵਾਰ ਨਹੀਂ ਸੀ ਜਿਹੜਾ ਨਾ ਆਇਆ ਹੋਵੇ। ਤੇ ਆਹ ਲਓ ਜੀ, ਪ੍ਰਸ਼ਾਦਾ ਛਕਾਉਣ ਤੋਂ ਬਾਅਦ ਬਾਈ ਉਹਨਾਂ ਨੇ ਤੇ ਭਾਬੀ ਜੀ ਸਾਡੇ ਨਾਲ ਆ, ਇਹਨਾਂ ਨੇ ਉਹਨਾਂ ਸਾਡੀਆਂ ਭੈਣਾਂ ਦੇ ਕਰਾਏ ਹੱਥ ਸੁੱਚੇ ਤੇ ਨਾਲ ਨਾਲ ਤੌਲੀਆ, ਦੋਨੇ ਸੇਵਾ ਕਰਦੇ ਪਏ ਆ। ਦੇਖੋ ਕਿੱਦਾਂ ਇਹ ਸੁਹਾਗਣ ਭੈਣਾਂ ਦਾ ਵਰਤ ਤੇ ਆਪਣੇ ਸੁਹਾਗ ਦੀ ਸਲਾਮਤੀ ਲਈ ਇਹ ਸਾਡੀ ਭਾਬੀ ਨੇ ਰੱਖਿਆ ਸੀ। ਸੋ ਬਹੁਤ ਬਹੁਤ ਵਧਾਈ ਆ ਸਾਡੇ ਭਾਬੀ ਜੀ ਨੂੰ ਜਿਨ੍ਹਾਂ ਨੇ ਇਹ ਵਰਤ ਰੱਖ ਕੇ ਅੱਜ ਪੂਜੇ ਆ। ਯਾਨੀ ਕਿ ਜੇ ਆਪਾਂ ਇੱਕ ਮਹੀਨੇ 'ਚ ਦੋ ਵਰਤ ਆਉਂਦੇ ਆ ਜੀ, ਛੱਬੀ ਵਰਤ, ਬਾਰਾਂ ਬਾਰਾਂ ਚੌਵੀ, ਇੱਕ ਸਾਲ ਤੇਰਾਂ, ਤੇਰਾਂ ਮਹੀਨਿਆਂ ਦੇ ਵਿੱਚ ਇਹ ਵਰਤ ਪੂਰੇ ਹੋਏ। ਚੌਦ੍ਹਵੇਂ ਮਹੀਨੇ ਦੀ ਇਕਾਦਸ਼ੀ ਤੇ ਇਹ ਵਰਤ ਪੂਜੇ ਗਏ ਆ। ਤੇ ਆਹ ਤੁਹਾਨੂੰ ਰੌਣਕਾਂ ਦਿਖਾਉਂਦੇ ਆ ਜੀ। ਉਸ ਤੋਂ ਬਾਅਦ ਆਹ ਸਾਡੀਆਂ ਜਿਹੜੀਆਂ ਛੱਬੀ ਭੈਣਾਂ, ਇਹਨਾਂ ਨੂੰ ਆਹ ਦੇਖੋ, ਇਹਦੇ ਵਿੱਚ ਸਮਾਨ 'ਚ ਵਸਤਰ ਆ, ਹੋਰ ਸਾਜੋ ਸਮਾਨ ਆ, ਨਾਲ ਇੱਕ ਇੱਕ ਪਾਣੀ ਦੀ ਬੋਤਲ ਦਿੱਤੀ ਜਾ ਰਹੀ ਆ। ਇਹ ਪਰਿਵਾਰ ਵੱਲੋਂ ਸੇਵਾ ਆ। ਇਹ ਤੁਸੀਂ ਕੰਜਕਾਂ ਪੂਜਣੀਆਂ ਲਾ ਲਓ, ਇਹ ਬੜੀ ਸ਼ਰਧਾ ਤੇ ਪ੍ਰੇਮ ਨਾਲ ਇਹ ਵੀਰ ਨੇ, ਸਾਡੇ ਭਾਬੀ ਜੀ ਨੇ, ਇਹਨਾਂ ਦੇ ਮਾਤਾ ਜੀ ਨੇ ਇਹ ਸਾਰਾ ਪ੍ਰੋਗਰਾਮ ਆਰੰਭਿਆ। ਤੇ ਇਹਦੇ ਵਿੱਚ ਹੋਰ ਵੀ ਭੈਣਾਂ ਭਰਾਵਾਂ ਨੂੰ ਸੱਦਾ ਦਿੱਤਾ ਪਿੰਡ ਦੇ ਵਿੱਚੋਂ, ਜਿਹੜੇ ਪਤਵੰਤੇ ਸੀ, ਜਿਨ੍ਹਾਂ ਨਾਲ ਮੇਲ ਮਿਲਾਪ ਆ, ਘਰ ਦੇ ਲਾਗੇ ਆ, ਤੇ ਉਹ ਸਾਰੇ ਆਪਾਂ ਵੀ ਪਹੁੰਚੇ ਸੀ। ਗੁਰਸ਼ਰਨ ਕੌਰ ਵੀ ਗਈ ਆ ਨਾਲ ਤੇ ਸਾਡੇ ਮਾਤਾ ਜੀ ਵੀ ਗਏ ਆ। ਤੇ ਆਹ ਦੇਖੋ ਸਾਰਿਆਂ ਨੂੰ ਉਹ ਜਿਹੜੇ ਲਿਫਾਫਿਆਂ ਦੇ ਵਿੱਚ, ਇਹਦੇ ਵਿੱਚ ਇਹਨਾਂ ਲਈ ਸ਼ਾਲ ਆ, ਹੋਰ ਸਾਜੋ ਸਮਾਨ ਆ, ਉਹ ਛੱਬੀ ਲਿਫਾਫੇ ਆ ਸਾਰੀਆਂ ਸਾਡੀਆਂ ਭੈਣਾਂ ਨੂੰ ਦਿੱਤੇ ਜਾ ਰਹੇ ਆ। ਆਹ ਦੇਖੋ ਕਿੰਨੇ ਪਿਆਰ ਨਾਲ ਇੱਕ ਇੱਕ ਬੋਤਲ ਪਾਣੀ ਵਾਲੀ। ਤੇ ਇਹ ਜਿੱਦਾਂ ਆਪਾਂ ਨਾ ਅਖੰਡ ਪਾਠ ਸਾਹਿਬ ਦੇ ਭੋਗ ਤੇ ਜਾਂ ਗ੍ਰੰਥੀ ਸਿੰਘਾਂ ਨੂੰ ਆਪਾਂ ਪ੍ਰਸ਼ਾਦਾ ਛਕਾਉਂਦੇ ਆ, ਭੇਟਾ ਦਿੰਦੇ ਆ, ਇਹ ਜੀ ਇੱਦਾਂ ਹੀ ਆ, ਹਰੇਕ ਦੀ ਸ਼ਰਧਾ ਆ। ਤੇ ਮੇਰਾ ਭਰਾ ਕੋਈ ਗਲਤ ਕਮੈਂਟ ਨਾ ਕਰਿਓ। ਦੇਖੋ ਜੀ, ਹਰ ਇੱਕ ਦੀ ਆਪਣੀ ਆਪਣੀ ਸ਼ਰਧਾ ਆ। ਰੱਬ ਨੂੰ ਮਿਲਣ ਦੇ ਬਹੁਤ ਤਰੀਕੇ ਆ, ਪਰ ਜਾਣਾ ਆਪਾਂ ਉੱਥੇ ਹੀ ਆ। ਸੋ ਆਹ ਸਾਡੇ ਮਾਤਾ ਜੀ ਆ। ਤੇ ਉਸ ਤੋਂ ਬਾਅਦ ਆਹ ਜਿਹੜੀਆਂ ਪੋਟਲੀਆਂ ਦਿੱਤੀਆਂ ਜਾ ਰਹੀਆਂ, ਇਹਨਾਂ ਵਿੱਚ ਆ ਜੀ ਹਾਰ ਸ਼ਿੰਗਾਰ ਦਾ, ਸੁਹਾਗਣਾਂ ਦਾ ਸਮਾਨ। ਇਹ ਛੱਬੀ ਦੀਆਂ ਛੱਬੀ ਭੈਣਾਂ ਨੂੰ ਇਹ ਪੋਟਲੀਆਂ ਵੀ ਦਿੱਤੀਆਂ ਜਾ ਰਹੀਆਂ ਚ ਉਹਨਾਂ ਦੇ ਮੇਕਅਪ ਕਿੱਟ ਲਾ ਲਓ, ਸ਼ੀਸ਼ਾ ਆ, ਕੰਘਾ ਆ, ਸੁਰਖੀ ਬਿੰਦੀ ਆ, ਹੋਰ ਇਹ ਸਾਰਾ ਸੁਹਾਗਣਾਂ ਦਾ ਸਮਾਨ ਆ, ਇਹ ਵੀ ਪੈਕ ਕਰਕੇ ਰੱਖੇ ਹੋਏ ਬਾਈ ਹੁਣਾਂ ਨੇ। ਯਾਰ ਦੇਖੋ ਰੱਬ ਨੇ ਕਿੰਨੇ ਰੰਗ ਬਣਾਏ ਆ, ਬੇਅੰਤਤਾ ਕਿੰਨੀ ਆ ਤੇ ਕਿੰਨੇ ਧਰਮ ਬਣਾਏ ਆ, ਉਹਦੇ ਵਿੱਚ ਕਿੱਦਾਂ ਕਿੱਦਾਂ ਪੂਜਨ ਬਣਾਏ ਆ। ਤੇ ਇਹ ਗੱਲਾਂ ਨਾ ਉਹੀ ਜਾਣਦਾ, ਆਪਾਂ ਇਹਦੇ ਬਾਰੇ ਕੁਛ ਨਹੀਂ ਕਹਿ ਸਕਦੇ। ਸੋ ਆਪਾਂ ਹੈਗੇ ਬੱਚੇ, ਤੇ ਆਪਾਂ ਬੱਚੇ ਹੋ ਕੇ ਜਿਹੜਾ ਕਹਿੰਦੇ ਨਾ ਪਾਣੀ ਦਾ ਗਲਾਸ ਆ, ਤੇ ਇੱਕ ਇੱਕ ਗਲਾਸ ਦੇ ਵਿੱਚ ਨਾ ਸਮੁੰਦਰ ਨਹੀਂ ਸਮਾਇਆ ਜਾ ਸਕਦਾ। ਤੇ ਇਸੇ ਤਰ੍ਹਾਂ ਉਹਦੀ ਬੇਅੰਤਤਾ ਆ, ਹਰ ਇੱਕ ਧਰਮ ਦਾ ਆਪਣਾ ਰੰਗ ਆ, ਸੋ ਉਸੇ ਤਰ੍ਹਾਂ ਉਹਨੂੰ ਨਿਭਾਉਂਦੇ ਆ। ਜਿੱਦਾਂ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਵੀ ਕਹਿੰਦੇ ਹੁੰਦੇ ਸੀਗੇ ਕਿ ਹਿੰਦੂ ਪੱਕਾ ਹਿੰਦੂ ਬਣੇ, ਮੁਸਲਮਾਨ ਪੱਕਾ ਮੁਸਲਮਾਨ ਬਣੇ, ਸਿੱਖ ਪੱਕਾ ਸਿੱਖ ਬਣੇ ਤੇ ਈਸਾਈ ਪੱਕਾ ਈਸਾਈ ਬਣੇ। ਐਵੇਂ ਦੂਜੇ ਦੇ ਧਰਮ ਬਾਰੇ ਨਾ ਗਲਤ ਬੋਲਿਆ ਕਰੋ ਤੇ ਨਾ ਉਹ 'ਚ ਜਾ ਕੇ ਟੰਗ ਅੜਾਇਆ ਕਰੋ। ਸੋ ਯਾਰ ਆਹ ਬੜਾ ਚੰਗਾ ਲੱਗ ਰਿਹਾ, ਅੱਜ ਰੌਣਕਾਂ ਲੱਗੀਆਂ ਪੂਰੀਆਂ। ਤੇ ਆ ਲਓ ਜੀ, ਸਾਰੀਆਂ ਭੈਣਾਂ ਨੂੰ ਉਹ ਜਿਹੜਾ ਸੁਹਾਗਣਾਂ ਦੀ ਪਿਟਾਰੀ ਆ ਉਹ ਵੀ ਦੇ ਦਿੱਤੀ ਗਈ ਆ। ਤੇ ਇਹ ਤੋਂ ਅਗਲਾ ਸਟੈਪ ਦੇਖਦੇ ਆ। ਤੇ ਸਾਰੇ ਦੇਖੀ ਜਾਂਦੇ, ਸਾਡੀ ਵੀਡੀਓ ਬਣੀ ਜਾਂਦੀ। ਮੈਂ ਕਿਹਾ ਜੀ ਬਿਲਕੁਲ, ਆਪਾਂ ਇਹ ਜਿਹੜਾ ਪ੍ਰੋਗਰਾਮ ਦੇਖ ਰਹੇ ਪਹਿਲੀ ਵਾਰ, ਤੇ ਮੇਰਾ ਦਿਲ ਕਰਦਾ ਮੈਂ ਇਹ ਵੀਡੀਓ ਬਣਾ ਕੇ ਆਪਣੇ ਦਰਸ਼ਕਾਂ ਨੂੰ, ਭੈਣਾਂ ਭਰਾਵਾਂ ਨੂੰ ਦੱਸਾਂ, ਭਾਈ ਆਹ ਦੇਖੋ ਆਹ ਵੀ ਮਾਹੌਲ ਬਣਦਾ ਹੁੰਦਾ ਤੇ ਇਹ ਵੀ ਇੱਕ ਦਾਨ ਪਾਉਣ ਦਾ ਢੰਗ ਆ।
ਉਹ ਤੋਂ ਬਾਅਦ ਆਈ ਜੀ ਆ ਲਿਫਾਫਿਆਂ ਦੀ ਵਾਰੀ, ਇਹਦੇ ਵਿੱਚ ਮਾਇਆ ਪਾਈ ਹੋਈ ਆ। ਇਹ ਨਾਲੇ ਤਾਂ ਸਾਡੇ ਵੀਰ ਤੇ ਸਾਡੇ ਭਾਬੀ ਜੀ ਉਹ ਮਾਇਆ ਦੇਈ ਜਾਂਦੇ ਆ, ਨਾਲੇ ਸਾਡੀਆਂ ਜਿਹੜੀਆਂ ਭੈਣਾਂ ਆ, ਭਾਬੀਆਂ ਆ, ਇਹਨਾਂ ਦੇ ਲਾਈ ਜਾਂਦੇ ਪੈਰੀਂ ਹੱਥ ਤੇ ਆਸ਼ੀਰਵਾਦ ਲੈ ਰਹੇ ਆ। ਸੋ ਚੰਗੀ ਗੱਲ ਆ, ਉੱਦਾਂ ਵੀ ਵੱਡਿਆਂ ਦਾ ਸਤਿਕਾਰ ਕਰਨਾ ਬਣਦਾ ਆ। ਤੇ ਇਹ ਮਾਇਆ ਵਿੱਚ ਪਤਾ ਨਹੀਂ ਕਿੰਨੀ ਆ, ਲਿਫਾਫਾ ਆਪਾਂ ਨੂੰ ਨਹੀਂ ਮਿਲਿਆ ਭਾਈ, ਇਹ ਸਾਡੀਆਂ ਭੈਣਾਂ ਭਰਜਾਈਆਂ ਲਈ ਸੀਗਾ। ਸੋ ਆਹ ਬੜੇ ਪਿਆਰ ਤੇ ਸਤਿਕਾਰ ਨਾਲ ਆਸ਼ੀਰਵਾਦ ਲਿਆ ਜਾ ਰਿਹਾ ਆ, ਇੱਕ ਇੱਕ ਲਿਫਾਫਾ। ਬਾਕੀ ਉਹ ਜਿਹੜੇ ਵਸਤਰ ਆ, ਸੁਹਾਗ ਪਟਾਰੀ ਆ, ਉਹ ਸਾਰੀਆਂ ਭੈਣਾਂ ਤੱਕ ਪਹੁੰਚਦੀ ਹੋ ਰਹੀ ਆ। ਤੇ ਪਿੱਛੇ ਰੌਣਕਾਂ ਦੇਖੋ, ਆਂਢ ਗੁਆਂਢ ਪਿੰਡ ਚੋਂ ਬਹੁਤ ਸਾਰੇ ਪਰਿਵਾਰ ਰਲ ਮਿਲ ਕੇ ਅੱਜ ਸਾਡੀ ਭਾਬੀ ਦੇ ਜਿਹੜੇ ਰੱਖੇ ਹੋਏ ਸੀ ਵਰਤ ਪੂਜਨ ਕੀਤਾ ਗਿਆ, ਉਹ ਖੁਸ਼ੀ ਵਿੱਚ ਅੱਜ ਸਾਰੇ ਇਕੱਠੇ ਹੋਏ ਆ। ਤੇ ਬੜੀ ਖੁਸ਼ੀ ਮਿਲੀ ਯਾਰ ਆਹ ਨਵੀਂ ਜਿਹੜੀ ਰੀਤ ਇੱਕ ਜਾਣ ਕੇ ਕਿ ਇਹ ਵਰਤ ਕਿੱਦਾਂ ਰੱਖੇ ਜਾਂਦੇ ਆ, ਕਿੱਦਾਂ ਇੱਕ ਸੁਹਾਗਣ ਜਿਹੜੀ ਸਾਡੀ ਭੈਣ ਆ ਉਹ ਆਪਣੇ ਘਰ ਵਾਲੇ ਲਈ ਕਿੰਨੀ ਤਪੱਸਿਆ ਕਰਦੀ ਆ। ਸੋ ਸਾਡੀ ਭੈਣ ਦੀ ਇਹ ਤਪੱਸਿਆ ਅੱਜ ਤੇਰਾਂ ਮਹੀਨਿਆਂ ਦੀ ਜਿਹੜੀ ਆ ਉਹ ਸੰਪੂਰਨ ਹੋਈ ਆ ਤੇ ਉਹਦੀ ਖੁਸ਼ੀ ਵਿੱਚ ਆ ਜਿਹੜਾ ਸਾਰਾ ਫੰਕਸ਼ਨ ਚੱਲ ਰਿਹਾ। ਲਓ ਜੀ, ਆਸ਼ੀਰਵਾਦ ਲੈ ਰਹੇ ਆ ਤੇ ਅਗਰ ਜੁੜੇ ਰਹੀਓ ਨਾਲ, ਹਲੇ ਜਾਈਓ ਨਾ, ਅੱਗੇ ਵਾਲੀ ਤੁਹਾਨੂੰ ਜਿਹੜੀ ਸਾਰਾ ਵਿਸਥਾਰ ਪੂਰਵਕ ਦਿਖਾਉਂਦੇ ਆ। ਤੇ ਉਹ ਸਾਡੇ ਵਰੁਣ ਵੀਰ ਦੇ ਖੜੇ ਮਾਤਾ ਜੀ ਹੱਥ ਜੋੜ ਕੇ ਸ਼ੁਕਰਾਨਾ ਕਰ ਰਹੇ ਆ। ਤੇ ਬਹੁਤ ਵਧੀਆ ਪਰਿਵਾਰ ਆ, ਆਪਸ ਦੇ ਵਿੱਚ ਬੜਾ ਇਹਨਾਂ ਦਾ ਪਿਆਰ ਆ। ਸਾਡੀਆਂ ਭੈਣਾਂ ਜਿਹੜੀਆਂ, ਇਹ ਲਓ ਜੀ ਪੋਟਲੀਆਂ ਚੱਕੀਆਂ ਆਪਣੀਆਂ ਆਪਣੀਆਂ, ਛਕ ਕੇ ਪ੍ਰਸ਼ਾਦਾ ਪਾਣੀ ਤੁਰ ਪਈਆਂ ਘਰਾਂ ਨੂੰ। ਤੇ ਹੁਣ ਵਾਰੀ ਆਉਣੀ ਹੈ ਜਿਹੜੀ ਬਾਕੀ ਸੰਗਤ ਆਈ ਹੋਈ ਆ। ਆਹ ਲਓ ਜੀ, ਬਾਕੀ ਸੰਗਤ ਲਈ ਟੇਬਲ ਲੱਗੇ ਹੋਏ ਆ, ਪਲੇਟਾਂ ਲੱਗੀਆਂ ਹੋਈਆਂ ਆ। ਤੇ ਆ ਸਾਡੇ ਮਾਤਾ ਜੀ ਕਹਿੰਦੇ ਹਰੇ ਸੂਟ ਵਾਲੇ, ਕਹਿੰਦੇ ਮੈਂ ਆਸਟਰੀਆ ਵਿੱਚ ਬਹਿ ਕੇ ਤੇਰੀਆਂ ਵੀਡੀਓ ਦੇਖਦੀ ਆ ਪੁੱਤ, ਤੇ ਮੇਰੀ ਫੋਟੋ ਨਾ ਆਈ ਨਾ ਤੇਰੇ ਪੈਣੀ ਆ ਕੁੱਟ। ਤੇ ਪਹਿਲਾਂ ਤਾਂ ਇਹਨਾਂ ਦੀ ਵੀਡੀਓ ਬਣਾਤੀ ਆਪਾਂ। ਆਹ ਦੇਖੋ ਰੌਣਕਾਂ, ਜਿੱਦਾਂ ਆਪਣੇ ਅਖੰਡ ਪਾਠ ਸਾਹਿਬ ਦੇ ਭੋਗ ਤੇ ਜਾਂ ਹੋਰ ਵਿਆਹ ਵਾਲੇ ਘਰ 'ਚ ਕਿਸੇ ਖੁਸ਼ੀ ਦੇ ਮੌਕੇ ਤੇ ਰੌਣਕਾਂ ਹੁੰਦੀਆਂ ਨਾ, ਆਹ ਰੌਣਕਾਂ ਲੱਗੀਆਂ ਪੂਰੀਆਂ। ਆ ਸਾਡੇ ਮਾਤਾ ਜੀ ਪਹੁੰਚੇ ਆ, ਦੇਖੋ ਹਨਾ ਕਿੰਨਾ ਪ੍ਰੇਮ ਪਿਆਰ ਸਾਡੇ ਪਿੰਡ ਦੇ ਵਿੱਚ। ਤੇ ਲਓ ਜੀ ਪ੍ਰਸ਼ਾਦਾ ਪਾਈ ਜਾਂਦੇ, ਲੈਣ ਲੱਗ ਗਈ ਵੱਡੀ। ਪ੍ਰਸ਼ਾਦਾ ਪਾ ਕੇ ਆਪਣਾ ਆਪਣਾ ਬੈਠ ਕੇ ਪ੍ਰੇਮ ਨਾਲ ਸਾਰੇ ਵੀਰ ਭੈਣਾਂ ਭਰਾ ਛਕੀ ਜਾਂਦੇ ਆ। ਆ ਲਓ ਜੀ, ਰਿਸ਼ਤੇਦਾਰ ਵੀ ਸੱਦੇ ਹੋਏ ਬਾਈ ਉਹਨਾਂ ਨੇ। ਇੱਧਰ ਵੀ ਸਾਡੇ ਭੂਆ ਜੀ ਆ, ਸਾਡੇ ਭੈਣ ਜੀ, ਮਾਤਾ ਹੁਣੀ ਸਾਰੇ ਬੈਠੇ ਆ। ਇੱਧਰ ਸਾਡੀ ਫੋਰਸ ਵੀ, ਬਾਲੀ ਭਾਜੀ ਆ, ਚੰਦਨ, ਸਾਡੇ ਮੁੱਖਾ ਭਾਜੀ, ਇਹ ਸਾਰੇ ਵੀ ਆਏ ਹੋਏ ਆ, ਮਨੀਸ਼ ਭਾਜੀ। ਤੇ ਇੱਧਰ ਸਾਡੇ ਪਿੰਡ ਦੀ ਸ਼ਾਨ ਢਾਡੀ ਇੰਦਰਜੀਤ ਸਿੰਘ, ਇਹਨਾਂ ਦਾ ਵੀ ਬਹੁਤ ਪਿਆਰ ਆ ਵਰੁਣ ਵੀਰ ਦਾ, ਨਾਲ ਰਾਜੂ ਵੀਰ, ਇਹ ਵੀ ਪਹੁੰਚੇ ਹੋਏ ਆ ਤੇ ਛਕ ਰਹੇ ਪ੍ਰਸ਼ਾਦਾ। ਤਾਂ ਯਾਰ ਇਹੋ ਜਿਹਾ ਪ੍ਰੇਮ ਪਿਆਰ ਚਾਹੀਦਾ ਆ। ਇੱਧਰ ਸੱਤ ਤਾਊ ਲੱਗਾ ਹੋਇਆ ਜੀ, ਇਹ ਪੂਰੀਆਂ ਕੱਢੀ ਜਾਂਦੀਆਂ ਗਰਮਾ ਗਰਮ ਤੇ ਸੰਗਤਾਂ ਨੂੰ ਛਕਾਈ ਜਾਂਦਾ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ ਜੀ, ਚੈਨਲ ਨੂੰ ਕਰ ਲਓ ਫੋਲੋ।